ਸਾਡੀ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਦੇ ਐਸੋਸੀਏਸ਼ਨ ਦੇ ਜਿਹੜੇ ਐਸਸੀ ਵਿੰਗ ਦੇ ਪੰਜਾਬ ਪ੍ਰਧਾਨ ਨੇ ਅੰਕੁਸ਼ ਵਾਲਮੀਕੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਖੂਨਦਾਨ ਕੈਂਪ ਨਾਲ ਮੈਡੀਕਲ ਕੈਂਪ ਡਾਕਟਰ ਚੇਤਨ ਸ਼ਰਮਾ ਜੀ ਦੀ ਸਹਿਯੋਗ ਦੇ ਨਾਲ, ਉਹਨਾਂ ਦੀ ਪੂਰੀ ਟੀਮ ਨੋਵਾ ਮੈਡੀਸਿਟੀ ਦੇ ਸਹਿਯੋਗ ਦੇ ਨਾਲ ਜਿਹੜਾ ਲਗਾਇਆ ਗਿਆ ਵਾ। ਤੇ ਇਹ ਹਰ ਸਾਲ ਜਿਹੜਾ ਵਾ ਭਗਵਾਨ ਵਾਲਮੀਕੀ ਜੀ ਦੀ ਜਯੰਤੀ ਦੇ ਉੱਪਰ ਅੰਕੁਸ਼ ਜੀ ਵੱਲੋਂ ਉਪਰਾਲਾ ਕੀਤਾ ਜਾਂਦਾ ਤਾਂ ਕਿ ਲੋਕਾਂ ਦੀ ਜਿਹੜੀ ਹੈ ਸੇਵਾ ਕੀਤੀ ਜਾ ਸਕੇ ਕਿਸੇ ਤਰੀਕੇ ਦੇ ਨਾਲ। ਜਿਹੜਾ ਖੂਨਦਾਨ ਹੈ, ਉਹ ਮਹਾਦਾਨ ਹੈ, ਕਿਉਂਕਿ ਖੂਨਦਾਨ ਦੇ ਨਾਲ ਕਿਸੇ ਦੀ ਅਸੀਂ ਜ਼ਿੰਦਗੀ ਬਚਾ ਸਕਦੇ ਹਾਂ। ਅਗਰ ਅਸੀਂ ਕਿਸੇ ਨੂੰ ਜ਼ਿੰਦਗੀ ਅ, ਦੇਖੋ, ਕਿਸੇ ਨੂੰ ਜ਼ਿੰਦਗੀ ਦੇਣਾ ਸਭ ਤੋਂ ਵੱਡਾ ਜਿਹੜਾ ਵਾ ਪੁੰਨ ਗਿਣਿਆ ਜਾਂਦਾ ਹੈ। ਅਗਰ ਕੋਈ ਕੋਈ ਐਕਸੀਡੈਂਟ ਹੈ, ਐਮਰਜੈਂਸੀ ਕੇਸ ਹੈ, ਕਿਸੇ ਦੇ ਪਰਿਵਾਰ ਨੂੰ ਜਿਹੜਾ ਵਾ ਖੂਨ ਦੀ ਲੋੜ ਹੈ, ਉਸ ਪਰਿਵਾਰ ਨੂੰ ਜਿਹੜਾ ਬਲੱਡ ਡੋਨੇਟ ਕਰਨਾ ਜਾਂ ਫਿਰ ਹੋਰ ਕਿਸੇ ਐਮਰਜੈਂਸੀ ਡੋਨੇਟ ਕਰਨਾ ਸਭ ਤੋਂ ਵੱਡਾ ਮੈਂ ਕਹਾਂਗਾ ਵੀ ਖੂਨਦਾਨ।
ਅਕਸਰ ਹੀ ਸੜਕਾਂ ਜਦੋਂ ਕੋਈ ਅ, ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਖੂਨ ਦੀ ਬਹੁਤ ਲੋੜ ਪੈਂਦੀ ਹੈ। ਕਈ ਲੋਕ ਡਰਦੇ ਵੀ ਨੇ ਕਿ ਅਸੀਂ ਖੂਨਦਾਨ ਕਿਉਂ ਕਰੀਏ, ਕਿ ਕੁਛ ਹੋ ਨਾ ਜਾਵੇ।
ਅ, ਬਿਲਕੁਲ ਸਰ, ਇਹ ਲੋਕਾਂ ਕੁਛ ਲੋਕਾਂ ਦੀ ਧਾਰਨਾ ਵਾ ਕਿ ਅਸੀਂ ਬਲੱਡ ਡੋਨੇਟ ਕਰਾਂਗੇ ਤਾਂ ਸਾਡੇ ਬੋਡੀ 'ਚ ਕੋਈ ਪ੍ਰੋਬਲਮ ਆਏਗੀ, ਜਦ ਕਿ ਸਾਡਾ ਖੂਨ ਜਿਹੜਾ ਵਾ ਨਿਊ ਸੈਲਸ ਜਿਹੜੇ ਪ੍ਰੋਡਿਊਸ ਕਰਦਾ ਤੇ ਇਹਦੇ ਵਿੱਚ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਨਾ ਤੇ ਕੋਈ ਕਮਜ਼ੋਰੀ ਆਉਂਦੀ ਹੈ, ਨਾ ਹੋਰ ਕਿਸਮ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ। ਖੂਨਦਾਨ ਕਰਨ ਦੇ ਨਾਲ, ਮੈਂ ਖੁਦ ਜਿਹੜਾ ਵਾ ਹਰ ਤਿੰਨ ਮਹੀਨੇ ਬਾਅਦ ਜਿਹੜਾ ਬਲੱਡ ਡੋਨੇਟ ਕਰਦਾ, ਖੂਨਦਾਨ ਕਰਨ ਦੇ ਨਾਲ ਤੁਹਾਡੀ ਬੋਡੀ ਹਮੇਸ਼ਾ ਫਿਟ ਰਹਿੰਦੀ ਹੈ ਤੇ ਬਿਮਾਰੀਆਂ ਤੋਂ ਵੀ ਦੂਰ ਰਹਿੰਦੀ ਹੈ।
ਅੱਜ ਕਿੰਨੇ ਲੋਕਾਂ ਨੇ ਖੂਨਦਾਨ ਕੀਤਾ?
ਅੱਜ ਅਪਰੋਕਸੀਮੇਟ ਤੀਹ ਤੋਂ ਪੰਜਾਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਹੈ। ਬਾਕੀ ਹਾਲੇ ਵੀ ਕੈਂਪ ਚੱਲ ਰਿਹਾ। ਉਹਦੇ ਨਾਲ ਨਾਲ ਅਸੀਂ ਜਿਹੜੀ ਹੈ ਫ੍ਰੀ ਮੈਡੀਕਲ ਫੈਸਿਲਿਟੀ, ਜਿਹੜੇ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਵਾ ਡਾਕਟਰ ਸਾਹਿਬ ਦੀ ਟੀਮ ਵੱਲੋਂ, ਡਾਕਟਰ ਚੇਤਨ ਜੀ ਦੀ ਨੋਵਾ ਮੈਡੀਸਿਟੀ ਦੀ ਟੀਮ ਵੱਲੋਂ ਸ਼ੂਗਰ ਫ੍ਰੀ ਚੈੱਕ ਕੀਤੀ ਜਾ ਰਹੀ ਹੈ। ਲੋਕਾਂ ਨੂੰ ਅ, ਸਮਝਾਇਆ ਜਾ ਰਿਹਾ ਵੀ ਪਰਹੇਜ਼ ਕੀ ਕੀ ਕਰਨੇ ਚਾਹੀਦੇ ਸ਼ੂਗਰ ਦੇ ਵਿੱਚ, ਹੋਰ ਵੀ ਜਿਹੜੇ ਜਨਰਲ ਮੈਡੀਸਨ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਦਾ ਜਿਹੜਾ ਧਿਆਨ ਰੱਖਿਆ ਜਾ ਰਿਹਾ।
ਜੀ ਅੰਕੁਸ਼ ਜੀ, ਖਾਸ ਉਪਰਾਲਾ ਕੀਤਾ ਹੈ ਕਿ ਸਭ ਤੋਂ ਵੱਡਾ ਦਾਨ ਹੈ ਖੂਨਦਾਨ ਕੈਂਪ ਜਿਹੜਾ ਤੁਹਾਡੇ ਵੱਲੋਂ।
ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵਾਂ। ਤੇ ਅੱਜ ਅਸੀਂ ਉਪਰਾਲਾ ਕੀਤਾ, ਹਰ ਸਾਲ ਹੀ ਉਪਰਾਲਾ ਕਰਦੇ ਹਾਂ, ਜਿਹੜਾ ਫ੍ਰੀ ਮੈਡੀਕਲ ਕੈਂਪ ਲਗਾਈਦਾ, ਜਿਹਦੇ ਵਿੱਚ ਡਾਕਟਰ ਚੇਤਨ ਜੀ, ਡਾਕਟਰ ਗੁਰਵਿੰਦਰ ਜੀ, ਡਾਕਟਰ ਰੋਹਨ ਮਹਿਰਾ ਜੀ, ਜਿਨ੍ਹਾਂ ਦਾ ਬੜਾ ਸਹਿਯੋਗ ਰਹਿੰਦਾ ਤੇ ਨੋਵਾ ਮੈਡੀਸਿਟੀ ਹਸਪੀਟਲ ਦਾ ਵੀ ਬੜਾ ਸਹਿਯੋਗ ਰਹਿੰਦਾ। ਅੱਜ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਹੈ, ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਸਾਰੀ ਟੀਮ ਦਾ। ਤੇ ਹਾਲੇ ਆਪਣਾ ਖੂਨਦਾਨ ਦਾ ਕੈਂਪ ਜਿਹੜਾ ਉਹ ਚੱਲ ਰਿਹਾ ਤੇ ਤੀਹ ਤੋਂ ਚਾਲੀ ਜਿਹੜੇ ਆ ਉਹ ਖੂਨਦਾਨ ਅ, ਜਿਹੜੇ ਆਪਣੇ ਅ, ਅ, ਮਿੱਤਰ ਨੇ, ਉਹ ਯੂਨਿਟ ਦੇ ਚੁੱਕੇ ਨੇ। ਤੇ ਜਿਹੜੀ ਸਾਰੀ ਟੀਮ ਆਈ ਹੈ, ਸਾਡੇ ਟੀਟੂ ਸ਼ਾਹ ਜੀ ਭਾਜੀ ਜਿਹੜੇ ਬਰਗਰ, ਉਹਨਾਂ ਦਾ ਬੜਾ ਸਹਿਯੋਗ ਰਹਿੰਦਾ ਹੈ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਉਪਰਾਲਾ ਕੀਤਾ ਜਾਂਦਾ ਹੈ। ਮੈਂ ਜਿੰਨੇ ਆਈ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਛਾ ਅੱਛਾ ਇਹ ਸਾਡੇ ਰੋਹਿਤ ਚੰਡੀਗੜ੍ਹ ਤੋਂ ਆਏ ਜੀ ਖੂਨਦਾਨ ਦੇਣ।
ਆਪ ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਡਾਕਟਰ ਰੋਹਨ ਜੀ ਖੜੇ ਨੇ, ਜਿਹੜੇ ਕਿ ਹਮੇਸ਼ਾ ਪਸ਼ੂਆਂ ਲਈ, ਪੰਛੀਆਂ ਲਈ ਜਾਗਰਤ ਰਹਿੰਦੇ ਨੇ, ਲੋਕਾਂ ਨੂੰ ਜਾਗਰਤ ਕਰਦੇ ਵੀ ਨੇ। ਅੱਜ ਅ, ਜਿਹੜੇ ਕਿ ਖੂਨਦਾਨ ਕੈਂਪ ਵਿੱਚ ਹਾਜ਼ਰੀ ਭਰਨ ਲਈ ਪਹੁੰਚੇ।
ਦੇਖੋ ਜੀ, ਡਾਕਟਰ ਰੋਹਨ ਮਹਿਰਾ ਜਿਹੜੇ ਆ ਮੇਰੇ ਭਰਾ ਨੇ ਵੱਡੇ, ਇਹਨਾਂ ਦਾ ਹਰ ਵਾਰੀ ਮੈਨੂੰ ਸਹਿਯੋਗ ਰਹਿੰਦਾ ਹੈ। ਜਦੋਂ ਮੈਂ ਡਾਕਟਰ ਡਾਕਟਰ ਸਾਹਿਬ ਨੂੰ ਜਦੋਂ ਵੀ ਮੈਂ ਅ, ਅੱਧੀ ਰਾਤ ਨੂੰ ਵੀ ਮੈਸੇਜ ਲਾਵਾਂ ਤੇ ਉਸੇ ਵੇਲੇ ਹਾਜ਼ਰ ਹੋ ਜਾਂਦੇ। ਸਾਡਾ ਕੈਂਪ ਅ, ਜਦੋਂ ਲਗਾਈ ਦਾ ਕੈਂਪ ਵਿੱਚ ਹਾਜ਼ਰ ਹੋ ਜਾਂਦੇ, ਇਹਨਾਂ ਦੀ ਟੀਮ ਪੂਰੀ ਹਾਜ਼ਰ ਹੋ ਜਾਂਦੀ ਹੈ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ, ਅੱਜ ਪ੍ਰੋਗਰਾਮ ਤੇ ਪਹੁੰਚੇ, ਕੀ ਕਹਿਣਾ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਦਾ ਜੋ ਬਹੁਤ ਹੀ ਨੇਕ ਕੰਮ ਖੂਨਦਾਨ ਮਹਾਦਾਨ, ਦੁਨੀਆ ਭਰ ਦੇ ਅੰਦਰ ਖੂਨ ਦੀ ਕਮੀ ਕਾਰਨ ਹਰ ਸਾਲ ਲੱਖਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਇਹ ਜਿਹੜਾ ਕੰਮ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਗਟ ਦਿਹਾੜੇ ਦੇ ਮੌਕੇ ਤੇ ਸਾਡੇ ਵੀਰ ਅੰਕੁਸ਼ ਵਾਲਮੀਕੀ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਉਹ ਇਸ ਗੱਲ ਲਈ ਵਧਾਈ ਦੇ ਪਾਤਰ ਨੇ। ਤੇ ਭਗਵਾਨ ਵਾਲਮੀਕ ਮਹਾਰਾਜ ਦਾ ਵੀ ਇਹੀ ਸੰਦੇਸ਼ ਹੈ ਕਿ ਮਨੁੱਖਤਾ ਦਾ ਸ- ਜਿਹੜੀ ਸੇਵਾ ਤੇ ਹਰ ਇੱਕ ਜਿਹੜਾ ਜੀਵ ਜੰਤੂ ਆ, ਉਹਦੇ ਵਿੱਚ ਜਿਹੜਾ ਪੁਰਸ਼ਾਰਥ ਨੂੰ ਦੇਖਣਾ, ਉਹਦੇ ਵਿੱਚ ਦੇਵ ਨੂੰ ਵੇਖਣਾ। ਸੋ ਇਹ ਜਿਹੜਾ ਦਾਨ ਹੈ, ਇਹ ਦੁਨੀਆ ਦੀ ਕੋਈ ਵੀ ਸਾਇੰਸ ਜਿਹੜੀ ਆ, ਉਹ ਅੱਜ ਤੱਕ ਆਰਟੀਫੀਸ਼ੀਅਲ ਜਿਹੜਾ ਬਲੱਡ ਨਹੀਂ ਬਣਾ ਸਕੀ। ਇਹ ਸਿਰਫ ਮਨੁੱਖ ਵੱਲੋਂ ਹੀ ਮਨੁੱਖ ਨੂੰ ਦਾਨ ਦਿੱਤਾ ਜਾ ਸਕਦਾ। ਇਹ ਬਹੁਤ ਵੱਡਾ ਦਾਨ ਹੈ, ਇਸ ਕਰਕੇ ਇਸ ਨੂੰ ਮਹਾ ਦਾਨ ਕਿਹਾ ਗਿਆ ਹੈ। ਸੋ ਇਸ ਗੱਲ ਵਾਸਤੇ ਜਿਹੜੀ ਪੂਰੀ ਟੀਮ, ਡਾਕਟਰ ਰੋਹਨ ਜੀ, ਅੰਕੁਸ਼ ਜੀ, ਸਾਰੇ ਇਸ ਗੱਲ ਲਈ ਬਹੁਤ ਵਧਾਈ ਦੇ ਪਾਤਰ ਨੇ। ਜੋ ਬੋਲੇ ਸੋ ਨਿਰਭੈ।
ਕਈ ਲੋਕ ਡਰਦੇ ਨੇ ਕਿ ਖੂਨਦਾਨ ਕਰਨਾ ਪਤਾ ਕੀ ਹੋ ਜਾਏਗਾ, ਉਹਨਾਂ ਦਾ ਮਨਾਂ ਡਰ ਆ।
ਦੇਖੋ, ਅੱਜ ਤੱਕ ਸਾਡੇ ਸਮਾਜ ਦੇ ਅੰਦਰ ਬਹੁਤ ਸਾਰੀਆਂ ਮੈਡੀਕਲ ਨੂੰ ਜਿਹੜੀਆਂ ਮਿਥਸ ਨੇ, ਇਹਨਾਂ ਮਿਥਸ ਨੂੰ ਤਾਂ ਹੀ ਦੂਰ ਕੀਤਾ ਜਾ ਸਕਦਾ ਜਿੰਨੀ ਦੇਰ ਤੱਕ ਅਸੀਂ ਮੈਡੀਕਲ ਜਿਹੜੀਆਂ ਮਿਥਸ ਨੂੰ ਦੂਰ ਕਰਨ ਵਾਸਤੇ ਇੱਕ ਮੂਵਮੈਂਟ ਨਹੀਂ ਚਲਾਉਂਦੇ, ਇੱਕ ਉਪਰਾਲਾ ਨਹੀਂ ਕਰਦੇ। ਕਿ ਬਹੁਤ ਸਾਰੇ ਲੋਕ ਜਿਹੜੇ ਕਈ ਵਾਰ ਕਈ ਸਰਕਾਰ ਵੱਲੋਂ ਟੀਕੇ ਜਿਹੜੇ ਆ ਉਹ ਰੱਖੇ ਜਾਂਦੇ ਆ, ਲਵਾਉਣੇ ਜ਼ਰੂਰੀ ਆ ਮੌਸਮ ਦੀ ਮਾਰ ਤੋਂ ਬਚਣ ਵਾਸਤੇ ਜਾਂ ਕੋਈ ਬਿਮਾਰੀਆਂ ਤੋਂ ਬਚਣ ਵਾਸਤੇ, ਲੋਕ ਉਹ ਵੀ ਜਿਹੜੀ ਸ਼ੰਕਾ ਚੋਂ ਨਹੀਂ ਲਵਾਉਂਦੇ। ਕਈ ਵਾਰ ਜਿਹੜੇ ਇਹ ਬਲੱਡ, ਕਈ ਸੋਚਦੇ ਨੇ ਕਿ ਬਲੱਡ ਡੋਨੇਸ਼ਨ ਨਾਲ ਬੋਡੀ 'ਚੋਂ ਵੀਕਨੈਸ ਆਉਂਦੀ ਹੈ। ਸੋ ਇਹੋ ਜਿਹੀਆਂ ਗੱਲਾਂ ਨੂੰ ਜਿਹੜੇ ਆ ਉਹ ਮੈਡੀਕਲ ਪ੍ਰੋਫੈਸ਼ਨ ਦੇ ਜਿਹੜੇ ਡਾਕਟਰਸ ਨੇ ਜਾਂ ਜਿਹੜਾ ਸਿਹਤ ਵਿਭਾਗ ਆ, ਉਹ ਇੱਕ ਮੂਵਮੈਂਟ ਦੇ ਤੌਰ ਤੇ, ਇੱਕ ਮਿਸ਼ਨ ਦੇ ਤੌਰ ਤੇ ਜੇ ਚਲਾਵੇ ਤਾਂ ਲੋਕਾਂ ਵਿੱਚ ਮੈਨੂੰ ਪੂਰੀ ਉਮੀਦ ਆ ਕਿ ਭਾਰਤ ਜਿਹੜਾ ਅੱਜ ਦਾ ਭਾਰਤ ਆ, ਉਹ ਪੜ੍ਹਿਆ ਲਿਖਿਆ ਭਾਰਤ ਆ, ਉਹ ਅੱਗੇ ਵਧ ਰਿਹਾ, ਉਹ ਨਵੀਂ ਸੋਚ ਦਾ ਭਾਰਤ ਆ। ਉਹਦੇ ਵਿੱਚ ਇਹ ਜਿਹੜੀ ਸੋਚ ਤਬਦੀਲੀ ਆਏਗੀ, ਫਿਰ ਲੋਕ ਆਪ ਆਪ ਮੁਹਾਰੇ ਜਿਹੜਾ ਆ ਉਹ ਇਸ ਉਪਰਾਲਿਆਂ ਦੇ ਵਿੱਚ ਸ਼ਾਮਲ ਹੋਣਗੇ। ਇਹ- ਇਹੀ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।